ਕਰੇ ਸਤਿਗੁਰ ਜੀ ਦੇ ਚਰਨਾਂ ਵਿੱਚ, ਉਸੇ ਦੇ ਹੀ ਕਾਰਜ ਰਾਸ ਹੋ ਜਾਂਦੇ ਆ। ਆਓ ਸਰਵਣ ਕਰੋ ਲਹਿਰੀਆ ਛੰਦ, ਕਿਵੇਂ ਫੌਜਾਂ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਹਮਲਾ ਕਰਦੀਆਂ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕਰਨ ਵਾਸਤੇ ਹੁਕਮ ਇਉਂ ਚੜ੍ਹੇ।
ਫੌਜਾਂ ਚਾੜ੍ਹ ਹਰਮੰਦਰ ਨੂੰ ਪਾ ਲਈਆਂ, ਗੰਨਾਂ ਬੀੜ ਕੇ ਤੇ ਸਿੱਧੀਆਂ ਨੇ ਨਾਲੀਆਂ, ਹੱਲਾ ਕਰਨੇ ਲਈ ਪੈ ਗਈਆਂ ਨੇ ਕਾਹਲੀਆਂ। ਅੱਗੋਂ ਖਾੜਕੂ ਨਾ ਖੁੱਲ੍ਹ ਕੇ ਸੀ ਹੱਥ ਖੋਲ੍ਹਦੇ, ਟੈਂਕਾਂ ਤੋਪਾਂ ਨਾਲ ਸਿੰਘ ਨਹੀਂਓ ਕਦੇ ਡੋਲਦੇ।
ਛੇਵੇਂ ਗੁਰਾਂ ਤੋਂ ਤਖਤ ਜਿਹੜਾ ਸਜਿਆ, ਪਹਿਲਾ ਗੋਲਾ ਜਦੋਂ ਉਹਦੇ ਉੱਤੇ ਵੱਜਿਆ, ਰਣ ਆਣ ਕੇ ਸ਼ਬੇਗ ਸਿੰਘ ਗੱਜਿਆ, ਬਣ ਵੈਰੀਆਂ ਲਈ ਆਇਆ ਸੀ ਜੋ ਰੂਪ ਕਾਲ ਦਾ।
ਜੁਗਾਂ ਤੱਕ ਕਾਇਮ ਰਹਿਣਾ ਤਖਤ
ਅਕਾਲ ਦਾ।
ਫੌਜਾਂ ਚਾੜ੍ਹ ਹਰਮੰਦਰ ਤੇ ਪਾ ਲਈਆਂ, ਚਾੜ੍ਹ ਹਰਮੰਦਰ ਨੂੰ ਪਾ ਲਈਆਂ, ਗੰਨਾਂ ਬੀੜ ਕੇ ਤੇ ਸਿੱਧੀਆਂ ਨੇ ਨਾਲੀਆਂ, ਹੱਲਾ ਕਰਨੇ ਲਈ ਪੈ ਗਈਆਂ ਸੀ ਕਾਹਲੀਆਂ। ਅੱਗੋਂ ਖਾੜਕੂ ਨਾ ਖੁੱਲ੍ਹ ਕੇ ਸੀ ਹੱਥ ਖੋਲ੍ਹਦੇ, ਟੈਂਕਾਂ ਤੋਪਾਂ ਨਾਲ ਸਿੰਘ ਨਹੀਂਓ ਕਦੇ ਡੋਲਦੇ।
ਛੇਵੇਂ ਗੁਰਾਂ ਤੋਂ ਤਖਤ ਜਿਹੜਾ ਸਜਿਆ, ਪਹਿਲਾ ਗੋਲਾ ਜਦੋਂ ਉਹਦੇ ਉੱਤੇ ਵੱਜਿਆ, ਫੇਰ ਆਣ ਕੇ ਸ਼ਬੇਗ ਸਿੰਘ ਗੱਜਿਆ,
ਬਣ ਵੈਰੀਆਂ ਲਈ
ਆਇਆ ਸੀ ਜੋ ਰੂਪ ਕਾਲ ਦਾ। ਜੁਗਾਂ ਤੀਕ ਕਾਇਮ ਰਹਿਣਾ ਤਖਤ ਅਕਾਲ ਦਾ।
ਦੋਹਾਂ ਪਾਸਿਆਂ ਤੋਂ ਫੈਰ ਜਦੋਂ ਚੱਲ ਪਏ, ਬੰਨ੍ਹ ਲੱਕ ਨਾ ਬਰੂਦ ਸਾਰੇ ਚੱਲ ਪਏ, ਭੁੱਖੇ ਤਨ ਵਿੱਚ ਮਣਾਂ ਮੂੰਹੀਂ ਬਲ ਪਏ, ਰਾਖੀ ਕਰੂ ਕਰਤਾਰ ਮੁਖ ਚੋਂ ਸੀ ਬੋਲਦੇ, ਟੈਂਕਾਂ ਤੋਪਾਂ ਨਾਲ, ਟੈਂਕਾਂ ਤੋਪਾਂ ਨਾਲ ਨਹੀਂ ਓ ਕਦੇ ਸਿੰਘ ਡੋਲਦੇ।
ਇੱਥੇ ਚੜ੍ਹ ਆਏ ਕਈ ਅਬਦਾਲੀ ਨੇ, ਚੜ੍ਹ ਆਏ ਕਈ ਅਬਦਾਲੀ ਨੇ, ਜਿਹੜੇ ਚੜ੍ਹ ਆਏ ਗਏ ਇੱਥੋਂ ਖਾਲੀ ਨੇ। ਜੜ ਡੂੰਘੀ ਬਹੁਤ ਲਾਈ ਇਹਦੇ ਮਾਲੀ ਨੇ, ਸਾਰੀ ਦੁਨੀਆ ਤੇ ਹੈ ਨਹੀਂ ਕੋਈ ਇਹਦੇ ਨਾਲ ਦਾ।
ਜੁਗਾਂ ਤੱਕ
ਕਾਇਮ ਰਹਿਣਾ ਤਖਤ ਅਕਾਲ ਦਾ।
ਹਰ ਪਾਸਿਆਂ ਤੋਂ ਸਿੰਘ ਜਦੋਂ ਗੱਜੇ ਸੀ, ਪਾਸਿਆਂ ਤੋਂ ਸਿੰਘ ਜਦੋਂ ਗੱਜੇ ਸੀ, ਪੁੱਠੇ ਪੈਰੀਂ ਫੌਜੇ ਪਿੱਛੇ ਵੱਲ ਭੱਜੇ ਸੀ। ਸਿੱਧੇ ਹਿੱਕਾਂ ਵਿੱਚ ਸੂਰਮੇ ਆ ਵੱਜੇ ਸੀ, ਵੱਡੇ ਵੱਡੇ ਜਰਨੈਲਾਂ ਦੀ ਸੀ ਪੱਤ ਰੋਲਦੇ, ਟੈਂਕਾਂ ਤੋਪਾਂ ਨਾਲ ਨਹੀਂ ਓ ਕਦੇ ਸਿੰਘ ਡੋਲਦੇ।
ਟੈਂਕ ਖੰਡੇ ਵਾਲੇ ਬਾਪੂ ਨੇ ਸੀ ਰੋਕ ਤੇ।
ਟੈਂਕ ਖੰਡੇ ਵਾਲੇ ਬਾਪੂ ਨੇ ਸੀ ਰੋਕ ਤੇ, ਆਏ ਬੂਟਾ ਸਣੇ ਜਿਹੜੇ ਸਭ ਠੋਕ ਤੇ, ਬਲ ਪੂਰੇ ਸੀ ਜਵਾਨਾਂ ਅੱਗੋਂ ਝੋਕ ਤੇ, ਓ ਬਲ ਸੀ ਜਵਾਨਾਂ ਅੱਗੋਂ ਝੋਕਦੇ।
ਓ ਪਹੁੰਚੀ ਗੱਲ ਦਿੱਲੀ, ਸਿੰਘ ਲੜਦੇ ਕਮਾਲ ਦਾ, ਜੁਗਾਂ ਤੱਕ
ਕਾਇਮ ਰਹਿਣਾ ਤਖਤ ਅਕਾਲ ਦਾ।
ਫਿਰ ਨੀਂਦ ਉੱਡ ਗਈ ਦਿਆਲ ਤੇ ਬਰਾੜ ਦੀ, ਨੀਂਦ ਉੱਡ ਗਈ ਦਿਆਲ ਤੇ ਬਰਾੜ ਦੀ, ਰਾਣੀ ਹਿੰਦ ਦੀ ਸੀ ਫੋਨ ਉੱਤੇ ਤਾੜਦੀ, ਚੜ੍ਹਤ ਸਿੰਘਾਂ ਦੀ ਖੂਨ ਉਹਦਾ ਸਾੜਦੀ। ਨਹੀਂਉ ਰੱਖਦੇ ਫਰਕ ਸਿੰਘ ਸਾਵੇਂ ਤੋਲਦੇ, ਟੈਂਕਾਂ ਤੋਪਾਂ ਨਾਲ ਨਹੀਂਉ ਕਦੇ ਸਿੰਘ ਡੋਲਦੇ।
ਆਰਮੀ ਨੇ ਜਦੋਂ ਪੂਰਾ ਜ਼ੋਰ ਆ, ਆਰਮੀ ਨੇ ਜਦੋਂ ਪੂਰਾ ਜ਼ੋਰ ਆ, ਪਿੱਛੋਂ ਸੱਦ ਲੈ ਕਮਾਂਡੋ ਨਾ ਹੋ ਰਿਆ, ਪੂਰਾ AK-47 ਦਾ ਸ਼ੋਰ ਆ।
ਲਿਖੂ ਰਣਧੀਰ
ਵੇਰਵਾ ਅੱਗੇ ਦੇ ਹਾਲ ਦਾ, ਜੁਗਾਂ ਤੀਕ ਕਾਇਮ ਰਹਿਣਾ ਤਖਤ ਅਕਾਲ ਦਾ।
ਹੋ।